ਮਨੋਜ ਕੁਮਾਰ।
ਕਿੰਨੀ ਉਮਰ ਸੀ ਔਰ ਕਿੱਥੇ ਗਿਆ ਸੀ ਉਹ?
ਮਨੋਜ ਕੁਮਾਰ ਜੀ, ਬਾਈ ਸਾਲ ਉਮਰ ਹੈ ਉਹਨਾਂ ਦੀ। ਉਹ ਗਏ ਸੀ ਦੁਬਈ ਦੇ ਵਿੱਚ ਕਲਕੱਤਿਓਂ ਕੋਰਸ ਕਰਕੇ, ਮਰਚੈਂਟ ਨੇਵੀ ਦਾ ਕੋਰਸ ਕਰਕੇ ਉਹ ਕਲਕੱਤਿਓਂ ਦੁਬਈ ਦੀ ਅੰਮ੍ਰਿਤਸਰ ਦੋ ਹਜ਼ਾਰ ਬਾਈ ਦੀ ਫਲੈਟ ਉਹਦੀ ਹੋਈ ਸੀ ਅੰਮ੍ਰਿਤਸਰ ਤੋਂ ਚੌਦਾਂ ਜਨਵਰੀ ਨੂੰ।
ਹੂੰ ਹੂੰ। ਉਸ ਤੋਂ ਬਾਅਦ ਕਿੱਥੇ ਗਿਆ ਉਹ?
ਚੌਦਾਂ ਉਹ ਡ- ਦੁਬਈ ਨੂੰ, ਦੁਬਈ ਕੰਮ ਕਰਦਾ ਸੀਗਾ।
ਮਤਲਬ ਉਹਦੀ ਸ਼ਿਪ ਜਿਹੜੀ ਕਿੱਥੇ ਜਾ ਰਹੀ ਸੀ? ਫਿਰ ਈਰਾਨ ਦੇ ਵਿੱਚ ਕਿੱਦਾਂ ਪਕੜੇ ਗਏ? ਮਤਲਬ ਕੀ ਉੱਥੇ ਉਹਨਾਂ ਨੇ ਜੋ- ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ?
ਇਹ ਸਾਨੂੰ ਕੁਝ ਨਹੀਂ ਪਤਾ ਜੀ, ਰਫ ਆ ਗਿਆ ਕਿਤੇ, ਪਤਾ ਨਹੀਂ ਕੀ ਘਟਨਾ ਬੀਤ ਗਈ, ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ। ਮੈਂ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ। ਕਈ ਵਾਰੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ।
ਤੇ ਬੇ- ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ? ਕਿੰਨੇ ਦਿਨ ਹੋਏ?
ਪੰਜ ਛੇ ਦਿਨ ਹੋ ਗਿਆ, ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ। ਫੋਨ ਉਹਨਾਂ ਨੇ ਖੋਲ੍ਹੇ ਹੈ, ਸੀ ਡੀ ਸੀ ਖੋਲ੍ਹੀਆਂ, ਪਾਸਪੋਰਟ ਖੋਲ੍ਹੇ ਆ ਜੀ, ਬਸ।
ਹੂੰ ਤੇ ਹੁਣ ਅ, ਜਦੋਂ ਹੋਰ ਕਿਹੜੇ ਕਿਹੜੇ ਬੱਚੇ, ਮਤਲਬ ਕਿੰਨੇ ਕੁ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਹੈ?
ਇਹ ਨੌ ਬੱਚੇ ਜੀ ਇੰਡੀਆ ਦੇ ਹੈ, ਦੋ ਪੰਜਾਬ ਦੇ ਹੈ, ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹੇ ਥੋੜ੍ਹੇ ਹੈਗੇ।
ਹੂੰ। ਤੇ ਮਨੋਜ ਦੇ ਨਾਲ ਜਿਹੜਾ ਉਹਦਾ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨਕੋਟ ਦਾ ਮੁੰਡਾ ਵੀ ਹੈਗਾ।
ਗੌਰਵ ਗੌਰਵ ਪਠਾਨੀਆ ਹੈ ਜੀ, ਇੱਕ ਪਠਾਨਕੋਟ ਦੇ ਜਗਿਆਲ ਰਹਿਣ ਜਗਿਆਲ ਦੇ ਰਹਿਣ ਵਾਲਾ ਹੈ।
ਹੂੰ
ਹਾਂਜੀ।
ਤੇ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਅ, ਕਿਹਨਾਂ ਕਿਹਨਾਂ ਨੂੰ ਮਿਲੇ ਹੋ? ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ, ਕਿਸੇ ਨੂੰ ਮਿਲੇ ਹੋ?
ਹਾਂਜੀ ਜੀ, ਸੋਮ ਪ੍ਰਕਾਸ਼ ਤੋਂ ਵੀ ਕੱਲ੍ਹ ਗਏ ਸੀ।
ਹੂੰ ਕੀ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਹਾਂਜੀ। ਉਹਨਾਂ ਨੇ ਕਿਹਾ ਵੀ ਮੇਲ ਕਰ ਦਿਓ ਸਾਨੂੰ। ਵਿਦੇਸ਼ ਮੰਤਰੀ ਨੂੰ ਮੇਲ ਕਰ ਚੁੱਕੇ ਹਾਂ, ਹਰ ਮੇਲਾਂ ਅਸੀਂ ਪਾ ਚੁੱਕੇ ਹਾਂ ਜੀ। ਸਾਡੀ ਕੋਈ ਵੀ ਕਿਸੇ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਅਤੇ ਨਾ ਹੀ ਕੋਈ ਐਕਸ਼ਨ ਲੈ ਰਿਹਾ ਸਰਕਾਰ।
ਕੀ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਅਸੀਂ ਇਹੀ ਚਾਹੁੰਦੇ ਹਾਂ ਵੀ ਅੱਠ ਨੌ ਮਹੀਨੇ, ਦਸ ਮਹੀਨੇ, ਜਿੰਨੇ ਚਿਰ ਵੀ ਹੋ ਗਏ ਆ, ਇੱਕ ਤਾਂ ਬੱਚਿਆਂ ਦੀ ਕੋਈ ਪੇਮੈਂਟ ਵੀ ਨਹੀਂ ਉਸ ਓਨਰ ਨੇ ਦਿੱਤੀ।
ਹੂੰ
ਪੇਮੈਂਟ ਬਾਰੇ ਵੀ ਪੂਰੀ ਕਾਰਵਾਈ ਹੋਈ ਜਾਏ।
ਉਲਟਾ ਫਸ ਗਈ। ਹੂੰ
ਹਾਂਜੀ, ਉਹ ਵੀ ਜ਼ਰੂਰੀ ਚਾਹੀਦੀ ਹੈ। ਮਾਂ ਬਾਪ ਬੱਚਿਆਂ ਨੂੰ ਕਮਾਉਣ ਵਾਸਤੇ ਭੇਜਦਾ ਹੈ। ਹਾਂਜੀ, ਅਤੇ ਉਹ ਵੀ ਕੋਈ ਨਹੀਂ, ਉਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਅਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ।
ਹੂੰ
ਹੋ ਸਕਦਾ ਓਨਰ ਦੀ ਚਾਲ ਹੋਵੇ, ਜਿਹੜਾ ਕੰਪਨੀ ਦਾ ਮਾਲਕ ਹੈ, ਹੋ ਸਕਦਾ ਉਹਦੀ ਚਾਲ ਹੀ ਹੋਵੇ। ਅਤੇ ਇੱਕ ਉਲਟੀ ਜੇਲ੍ਹ ਦੇ ਵਿੱਚ ਮਾਰਦੇ ਕੁੱਟਦੇ ਆ, ਜੇਲ੍ਹ ਉਹਨਾਂ ਦੀ ਬੜੀ ਖਤਰਨਾਕ ਹੈ। ਅਸੀਂ ਤਾਂ ਬੱਚੇ ਕਮਾਉਣ ਵਾਸਤੇ ਭੇਜੇ ਆ। ਸਾਡਾ ਬੱਚਾ ਬਾਈ ਸਾਲ ਦਾ, ਕੁਛ ਖਾਂਦਾ ਪੀਂਦਾ ਨਹੀਂ, ਕੋਈ ਐਬ ਨਹੀਂ ਬੈਲ ਨਹੀਂ, ਪਰੂਲ ਜਿਹਾ ਹੈ। ਦੂਜਾ ਬੇਟਾ ਮੇਰਾ ਛੋਟਾ ਅਤੇ ਉਹ ਵੱਡਾ, ਦੋ ਬੇਟੇ ਆ ਸਾਡੇ ਜੀ।
ਠੀਕ। ਤੇ ਬੇਟੇ ਦਾ ਕੀ ਨਾਮ ਹੈ?
ਮਨੋਜ ਕੁਮਾਰ ਮਨੋਜ।
ਕਿੰਨੀ ਉਮਰ ਸੀ?
ਬਾਈ ਸਾਲ।
ਅਹ ਕਿੱਥੇ ਹੈ ਇਸ ਵਕਤ? ਕੀ ਹੋਇਆ ਜਿਹੜਾ ਉਹ ਈਰਾਨ ਦੀ ਜੇਲ੍ਹ ਵਿੱਚ ਹੈ ਦੱਸਿਆ ਗਿਆ?
ਉਹ ਇਰਾਨ ਦੀ ਜੇਲ੍ਹ ਵਿੱਚ ਇਸ ਕਰਕੇ ਫਿਰ ਵੀ ਉੱਥੇ ਨੌਕਰੀ ਕਰਦਾ ਸੀ ਦੁਬਈ ਵਿੱਚ ਜਾ ਕੇ। ਇਰਾਨ 'ਚ ਗਈ ਸ਼ਿਪ ਲੈ ਕੇ ਅਤੇ ਉੱਥੇ ਪੰਜ ਛੇ ਮਹੀਨੇ ਰਹੇ ਉੱਥੇ।
ਹੂੰ ਹੂੰ
ਅਤੇ ਇਸ ਕਰਕੇ ਵੀ ਉਦੋਂ ਉਦੋਂ ਕਹਿੰਦੇ ਵੀ ਸਾਨੂੰ ਅਸੀਂ ਛੁੱਟ ਜਾਣਾ, ਛੁੱਟ ਜਾਣਾ, ਨਹੀਂ ਛੁੱਟੇ ਉਹ। ਅਤੇ ਉਹ ਉੱਥੇ ਕਰਕੇ ਵੀ ਉਸ ਗੱਲ ਜਿਹੜੀ ਵੀ ਉਹ ਫਕੜ ਕੇ ਅਤੇ ਲੈ ਗਈ ਉਹਨਾਂ ਨੂੰ, ਜੇਲ੍ਹ 'ਚ ਲੈ ਗਈ ਹੈ ਵੀ। ਫੋਟੋ ਖਿਚਾ।
ਤੁਹਾਡੀ ਅਹ ਤੁਹਾਡੀ ਆਖਰੀ ਵਾਰ ਆਪਣੇ ਬੇਟੇ ਨਾਲ ਗੱਲ ਕਦੋਂ ਹੋਈ ਸੀ?
ਚਾਰ ਪੰਜ ਦਿਨ ਹੋਏ ਆ।
ਕੀ ਦੱਸਿਆ ਸੀ ਉਹਨੇ?
ਉਹਨੇ ਇਹੀ ਦੱਸਿਆ ਵੀ ਸਾਨੂੰ ਇਰਾਨ 'ਚ ਲੈ ਚੱਲੇ ਆ, ਵੀ ਪਕੜ ਕੇ ਵੀ ਜੇਲ੍ਹ 'ਚ ਲੈ ਕੇ ਚੱਲੇ ਆ ਸਾਨੂੰ।
ਹੋਰ ਬੱਚੇ ਵੀ ਹੈ ਨਾਲ ਉਹਦੇ?
ਹਾਂਜੀ, ਹੋਰ ਵੀ ਹੈਗੇ ਹੈ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਕੇਂਦਰ ਸਰਕਾਰ ਸਾਨੂੰ ਵੀ ਇਹੀ ਮੰਗ ਚਾਹੀਦੀ, ਸਾਡੀ ਇਹੀ ਬੜੀ ਬੇਨਤੀ ਹੈ ਵੀ ਸਾਡੇ ਬੱਚੇ ਵੀ ਵਾਪਸ ਇੰਡੀਆ ਨੂੰ ਆ ਜਾਣ, ਘਰ ਵਾਪਸ।